hello ਹਾਂ ਭਾਈ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਹੋਰ ਕਿਵੇਂ ਆ ਠੀਕ ਠੀਕ ਹੈ ਤੁਸੀਂ ਦੱਸੋ ਤੁਸੀਂ ਠੀਕ ਹੋ ਕੇ ਅਸੀਂ ਤਾਂ ਠੀਕ ਹਾਂ ਜੀ ਠੀਕ ਹੈ ਮੈਂ ਤਾਂ ਉੱਥੇ ਖੜਾ ਸੀ ਕਿੱਥੇ ਮੈਂ ਖੜਾ ਸੀ ਮੈਂ ਖੜਾ ਸੀ ਪਾਲਰ ਵਾਲੇ ਕੋਲ ਹਾਂਜੀ ਹੂੰ ਹਾਂ ਕਿੱਥੇ ਦਰ ਫੇਸ਼ੀਅਲ ਕਰਾਇਆ ਅੱਛਾ ਜੀ ਹੂੰ ਉਹ ਕੀ ਕਰਦੇ ਸੀ ਉਦੋਂ ਕੀ ਹੈ ਮੇਰਾ ਫੋਨਪੇ ਨਹੀਂ ਚੱਲਿਆ ਸੀ ਉਹਨੂੰ ਪੈਸੇ ਦੇਣੇ ਉਹਨੂੰ ਪੈਸੇ ਦੇਣੇ ਸੀ ਅੱਛਾ ਮੈਂ ਖਲਾ ਯਾਦ ਕਰਾ ਦਿਆਂ ਮੈਂ ਤੇਰਾ ਫੇਸ਼ੀਅਲ ਕਰਾਇਆ ਜਦਿਆਂ ਪਾਥੇ ਮਿਲੇ ਸੀ ਹਟਲ ਚ ਹਾਈ ਹਾਈ ਯਾਦ ਨਾ ਕਰਵਾਇ ਕੁਏ ਜੀ ਗੱਲਾਂ ਤਾਂ ਮੈਂ ਯਾਦ ਕਰਾਉਣ ਵਾਸਤੇ ਤੁਹਾਨੂੰ ਫੋਨ ਲਾਇਆ ਔਰ ਯਾਦ ਕਰਾਉਣਾ ਤੇ ਹੋਰ ਕੀ ਕਰਦੀ ਸਿਸਟਮ ਕੁਝ ਨਹੀਂ ਕਰਨਾ ਕੀ ਹੈ ਜਦੋਂ ਮੈਂ ਤਾਂ ਤੁਹਾਨੂੰ ਨਹੀਂ ਯਾਦ ਕਰੀ ਜਾਂਦੀ ਸੀ ਕੀ ਕੀਤਾ ਯਾਦ ਕਰਕੇ ਫਿਰ ਕੁਛ ਨੀ ਯਾਦ ਕਰਕੇ ਆਈ ਸੋਚਿਆ ਕਿ ਕਿਥੇ ਨੂੰ ਮਿਲਾਂਗੇ ਕਿਥੇ ਜਾਵਾਂਗੇ ਕੀ ਬਣੂ ਉਂਗਲਾਂ ਤਾਂ ਨੀ ਚਲਾਉਣ ਲੱਗ ਗਏ ਸੀ ਕਦੇ ਯਾਦ ਕਰਕੇ ਥੋੜੇ ਹੁੰਦੇ ਨੇ ਉਂਗਲਾਂ ਚਲਾਉਣ ਦੀ ਕਿਉਂ ਮੈਂ ਕਿਹਾ ਕੀ ਹੈ ਜੀ ਕਰ ਮੈਂ ਕਿਹਾ ਕੀ ਹੈ ਜੀ ਕਰ ਦੇ ਤੇਰਾ ਉਂਗਲਾਂ ਚਲਾਉਣ ਨੂੰ ਨਾ ਨਾ ਮੈਂ ਤਾਂ ਉਂਗਲਾਂ ਚਲਾਉਂਦੀ ਥੋੜੇ ਹੁੰਦੇ ਨੇ ਉਂਗਲਾਂ ਚਲਾਉਣੀਆਂ ਪੈਣੀਆਂ ਅੱਛਾ ਜੀ ਹਾਂਜੀ ਤਦੋਂ ਰਾ ਜਵਾਬ ਦਿਓਗੇ ਨਾ ਜਵਾਬ ਤਾਂ ਜੀ ਇਹ ਵੀ ਦੇ ਤੁਹਾਨੂੰ ਪਤਾ ਹੈਗਾ ਨਹੀਂ ਸੌਂਦੇ ਨੇ ਜੀ ਸਾਰ ਤਾਂ ਵਾਡੇ ਕੇ ਮੈਂ ਕਿ ਜਨਮੀ ਵੱਡੇ ਹੋ ਛੋਟੇ ਹੋ ਗਏ ਮੈਂ ਕਿ ਸੌਂ ਜਾਣਾ ਹਾਂ ਹਾਂ ਜੀ ਨਹੀਂ 8:00 ਵਜੇ ਸੌਂ ਗਏ ਕਿਵੇਂ ਆਉਣਾ ਸੀ ਤੁਸੀ ਲਾਹੌਰ ਮੈਂ ਜੋ ਮੱਕਾ ਨ ਕਰੇ ਵਾਸਤੇ ਪੁੱਛਣਾ ਸੀ ਮਨੇ ਦੱਸ ਸੀ ਅੱਛਾ ਜੀ ਹੂੰ ਨਹੀਂ ਸੀ ਆਉਣਾ ਹੀ ਸੀਗਾ ਮੈਂ పా <inate> hmm. ਚਾ ਚਾਹ ਦਾ ਪੁੱਤ ਹੋਰ ਉਹਨਾਂ ਨੂੰ ਨਾ ਡੈਡੀ ਸ਼ੱਕ ਹੋ ਜੇ ਥੋੜਾ ਜਿਹਾ ਧਿਆਨ ਰੱਖ ਜਿਦ ਦਿਨ ਉਹਨੂੰ ਸ਼ੱਕ ਹੋਣਾ ਨਹੀਂ ਮੈਂ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ ਤੂੰ ਖਾ ਤੂੰ ਐਵੇਂ ਕਰੀ ਜਾਂਦੀ ਹੈ ਨਹੀਂ ਪਤਾ ਤਾਂ ਕਿਸੇ ਨੂੰ ਨਹੀਂ ਕੋਈ ਸ਼ੱਕ ਪਤਾ ਰਸਾਇਣ ਨਾ ਵੀ ਫੋਨ ਫੋਨ ਕੱਟ ਕਰਿਆ ਕਰੋ ਸੀ ਤੁਸੀਂ ਆ ਚੋ ਫਿਰ ਕਦੋਂ ਖਾਵਾਂਗੇ ਰੋਟੀ ਆਪਾਂ ਕਿੱਥੇ ਖਾਵਾਂਗੇ ਮੈਂ ਨਾ ਸਮਾ ਦਿੰਨੀ ਜਬ ਅੱਖਾਂ ਨੂੰ ਜਦੋਂ ਕੰਮ ਦਾ ਸਮਾ ਦਈ ਮੇਰੀ ਗੱਲ ਇੱਕ ਆ ਵੀ ਤਾ ਥੋੜਾ ਰੋਟੀ ਉਹਨਾਂ ਨਾਲ ਨਾ ਖਾਏਂਗੀ ਔਰ ਰੋਟੀ ਕਰੋਨਾ ਖਾ ਕੇ ਜਾਊਗਾ ਕੇ ਨਾਲ ਬੰਨ ਕੇ ਲੈ ਕੇ ਜਾਊਗਾ ਉਹ ਦਿਨ ਆਲ ਤਾਂ ਮੈਂ ਬਾਨਾ ਲਾ ਦਿੰਨੀ ਐ ਕਹਿ ਦਿਨੇ ਸਿਰ ਦੇ ਤਲਾ ਉਹ ਬਰਬਾਦ ਨਹੀਂ ਇਹਦੇ ਕੇ ਮੈਂ ਤੁਸੀਂ ਨਹੀਂ ਖਾਣਾ ਚਾਹੁੰਦੇ ਨਾ ਫਿਰ ਮੇਰੇ ਨਾਲ ਰੋਟੀ ਮੇਰੇ ਨਾਲ ਤਾਂ ਮੈਂ ਹੋਈ ਕੁਝ ਖਾਣਾ ਮੈਂ ਮੇ ਮੈਂ ਨਹੀਂ ਮੇਰੀ ਗੱਲ ਸੁਣ ਮੇਰੀ ਇਹ ਗੱਲ ਤਾਂ ਸੁਣ ਪਈ ਮੈਂ ਬਾਜ਼ਾਰ ਚ ਸੀਗਾ ਤੇ ਮੈਂ ਤੇਰੇ ਵਾਸਤੇ ਸਰਪ੍ਰਾਈਜ਼ ਦੇਣਾ ਸੀ ਤੂੰ ਪਹਿਲਾਂ ਹੀ ਰੋਲਾ ਪਾ ਕੇ ਬੈ ਗਈ ਅੱਛਾ ਜੀ ਨਾ ਤਾਂ ਬਣਾ ਬਣਾ ਚਿਕਨ ਲੈ ਕੇ ਉਹਨੂੰ ਫਿਰ ਦਾਲੀ। ਇਹ ਬਣਾ ਕੇ ਲੈ ਬਣਾ ਬਣਾ ਲਾਂਗੀ ਤੁਸੀਂ ਲੈ ਆਓ ਚਲ ਬਣਾ ਬਣਾ ਲੇ। ਲੈ ਜੋ। ਕੋਈ ਨਹੀਂ ਜਿਹੜਾ ਟਾਈਮ ਹੈ ਬਣਾਉਣ ਤੇ ਵੇਸਟ ਹੋ ਜੇ ਤੇ ਆਪਾਂ ਕੁਝ ਨਾ ਕਰੀਏ ਹੈ। ਆਪਾਂ ਸਾਰਾ ਕੁਝ ਕਰਾਂਗੇ। ਹਾਂ ਫਿਰ ਤੂੰ ਆਇਆ ਕਿ ਨਾ ਬਣਾ ਬਣਾ ਲੈ ਆਓ ਆਪਾਂ ਦਾ ਵਦ ਖਾ ਕੇ ਤਾਂ ਠੰਡ ਪੈਂਦੀ ਹੈ ਲਈ ਜਾਈ ਤੇ ਵੜ ਜਾਗੇ ਆਪਾਂ ਤਾਂ ਨੇ। ਚੜ ਗਿਆ ਭੋਜਣ ਚੜ ਗਿਆ ਭੋਜਣਗੇ ਉਹ ਜਿਹੜੇ ਪਹਿਣਗੇ ਤੋਂ। ਮੈਨੂੰ ਬਚਾਈ ਹੋਣੀ ਤੇ ਚਾਹੀਏ ਉਹਨੇ ਤਾਂ ਚਾਹੀਏ ਮੈਨੂੰ ਤਾਂ ਆਪੇ ਤੁਹਾਡੇ ਪੁੱਤ ਕਹਿੰਦੇ ਤਾਂ ਬੇਰੀ ਹੋਰ ਉਹ ਕੰਮ ਦਾ ਹੁੰਦਾ ਤਾਂ ਮੇਰੇ ਮੈਨੂੰ ਆ ਨਜ਼ਾਰੇ ਥੋੜੇ ਜਾਣੇ ਸੀ ਥੋੜੀ ਨਸਤ ਮੈਂ ਬਣੀ ਮੈਂ ਤਾਂ ਗਿਆ ਸੀ ਤਸਮੇ ਵਾਸਤੇ ਹੋਰ ਹਾਂਜੀ ਇਹ ਕੋਣ ਮੈਨਾਂ ਗੱਲ ਕੋਣ ਗੱਲ ਦੱਸ ਮੈਨੂੰ ਇੱਕ ਥੋੜੀ ਕੀ ਕੁਝ ਲੈ ਕੇ ਆ ਮਰੇ ਹੋਰ ਕੀ ਲੈ ਕੇ ਆ ਮਾਦੀਆ ਰੱਬ ਜੀ ਤੇੜੜੀ ਚੋ ਕੁਸ ਨੂੰ ਦੇ ਕੋਣ ਦਿਸ ਉਹ ਹੀ ਲੈਣਾ ਡੇੜੀ ਜੀ ਕਹਿੰਨੀ ਤਾਂ ਫਿਰ ਮੇਰੇ ਫਿਰ ਮੇਰਾ ਦੁਖ ਖੜੇ ਰਿਹਾ ਠੋਟ ਮਾਰਦੀ ਬਿਠਾ ਦੇਣੀ ਖੜੇ ਖੜੇ ਨੂੰ ਦੱਸਿਆ ਹਾ ਜ ਮੈਂ ਆਪੇ ਕਰ ਲਵਾਂ ਮੇਰਾ ਖੜਾ ਕੇ ਖੜਾ ਕਿਵੇਂ ਕਰਾਂਗੇ ਦੱਸ ਫਿਰ ਤਾਂ ਡੈਡੀ ਕਹਿੰਦੇ ਬਿਠਾਤਾ ਮੇਰਾ ਤਾਂ ਖੜਾ ਹੋ ਕੇ ਧੋਨੀ ਨਾ ਲੱਗ ਗਿਆ ਸੀ ਫਿਰ ਤੋਂ ਤਾਂ ਕਹਿ ਨਹੀਂ ਦਿੰਦਾ ਜੀ ਤੋਂ ਨੇ ਸਾਹਮਣੇ ਕਿ ਅਗਰ ਫੋਨ ਤੇ ਤਾਂ ਕਿਹੜਾ ਰਿਕਾਰਡਿੰਗ ਹੋਈ ਜਾਂਦੀ ਹੈ ਰਿਕਾਰਡਿੰਗ ਨਹੀਂ ਹੁੰਦੀ ਜੀ ਤੁਸੀਂ ਸਮਝਿਆ ਕਰੋ ਮੱਚੇ ਹਨਾ ਬੱਚਾ ਬੱਚੇ ਇਧਰ ਕੋਲੇ ਕੰਨ ਕਰੀ ਬੈਠੇ ਹੈ ਜੀ ਤਾਂ ਵੀ ਨਾ ਇਹ ਕਹਦੇ ਨੇ ਵੀ ਨਾ ਹਾਂਜੀ ਬੋਲ ਉਹਨਾਂ ਕਹਿੰਦੀ ਅੱਛਾ ਕੀ ਲੱਗਦਾ ਮੈਂ ਤੇਰਾ ਦਰਸਨ ਦਿਲਾਉਂਦਾ ਤੁਸਾਂ ਕਿਵੇਂ ਲੱਗਦਾ ਤੇਰਾ ਮੇਰਾ ਪ੍ਰੀਤਮ ਪਿਆਰਾ ਨਾਂ ਵੀ ਪ੍ਰੀਤਮ ਨਾ ਤੇ ਹੈ ਵੀ ਪ੍ਰੀਤਮ ਪਿਆਰਾ ਹੈ ਹਾਂਜੀ ਥੈਂਕ ਯੂ ਬਹੁਤ ਲੱਗਦਾ ਹੀ ਆ ਫਿਰ ਹਾਂਜੀ ਜਦੋਂ ਕੋਈ ਕੁਛ ਨਾ ਫਿਰ ਕਿ ਵੀੜਾ ਕਰੀ ਅੰਨੇ ਫਿਰ ਥੈਂਕ ਯੂ ਬਹੁਤ ਧੰਨਵਾਦ